ਜੱਗ ਫੜਾ ਦੇ, ਉੱਤੋਂ ਭਰ ਦੇਣਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ।
ਐਸੇ ਬੋਲ ਦਿੰਦੇ ਕਿ ਬੋਲਣੇ?
ਨਹੀਂ, ਉਹ ਸਪੀਕਰ 'ਚ ਬੋਲਾਂਗੇ ਮੈਂ। ਨੌ ਮਿੰਟ, ਉਹ ਫਿਰ ਰਿਕਾਰਡ ਵੀ ਕਰਾਂਗੇ। ਚੰਗਾ ਵੀ ਚੰਗਾ ਜੀ। ਇਹ ਟਰਾਲੀ ਮੋੜ
ਉੱਥੋਂ ਮੁੜ ਜਾਣੀ।
ਆ ਬਣਾਈ ਚੱਲੇ ਜਿੰਨਾ ਚਿਰ ਆਪਾਂ ਬੋਲਦੇ ਹਾਂ।
ਪੈਟਰੋਲ ਰੱਖੋ ਖੜੇ।
ਮੇਰੇ ਅੰਦਰ ਹੀ ਕਰ ਲਓ। ਮੱਲਾ ਮੱਲਾ ਸਪੀਕਰ ਚਲਾ, ਮੱਲਾ ਮੱਲਾ।
ਚੜ ਲੈਂਦੇ, ਰੁਕ ਜਾ ਉਹਨਾਂ ਨੂੰ।
ਆਹੋ।
ਚੜ ਲੈਂਦੇ, ਫੇਰ ਚਲਾਉਂਦੇ ਮੂਹਰੇ ਆਈ ਜਾਣਾ ਸਾਰਿਆਂ ਨੇ।
ਇਹਨੂੰ ਗਲੀਸ ਲਾਉਣ ਵਾਲਾ ਹਨਾ ਟਾਇਰਾਂ ਨੂੰ।
ਆ ਵੀ ਗੁਰੂ ਰੂਪ ਪਿਆਰੀ ਸਾਧ ਸੰਗਤ, ਸਰਦਾਰ ਬਲਕਾਰ ਸਿੰਘ ਬਲਕਾਰਾ ਕੈਨੇਡਾ ਨਿਵਾਸੀ, ਉਹਨਾਂ ਦੇ ਪਰਿਵਾਰ ਵੱਲੋਂ ਸਮੋਸਿਆਂ ਦਾ ਭੰਡਾਰਾ ਤੇ ਚਾਹ ਦਾ ਭੰਡਾਰਾ ਤੇ ਨਾਲ ਇਕੱਤੀ ਸੌ ਇਕੱਤੀ ਹਜ਼ਾਰ ਰੁਪਈਆ ਗੁਰੂ ਕੇ ਲੰਗਰਾਂ ਦੇ ਵਿੱਚ ਅਰਦਾਸ ਕਰਾਈ ਹੈ। ਵਾਹਿਗੁਰੂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ, ਦੇਸਾਂ ਵਿਦੇਸਾਂ ਦੇ ਵਿੱਚ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖੇ ਪ੍ਰਮਾਤਮਾ। ਸਰਦਾਰ ਚਮਕੌਰ ਸਿੰਘ ਬਾਘਾ ਪੁਰਾਣਾ ਪੰਜ ਸੌ ਰੁਪਈਆ ਉਹਨਾਂ ਵੱਲੋਂ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੇ ਆ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਸਾਰੀ ਸੰਗਤ ਹਾਂ ਬਲਕਾਰੇ ਦੇ ਨਾਂ ਤੇ ਛੱਡੋ ਵੀ ਜੈਕਾਰਾ ਬੋਲੇ ਸੋ ਨਿਹਾਲ।
ਕਾਲ। ਮਹਾਰਾਜ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਰੱਖਣ। ਐਸੇ ਤਰ੍ਹਾਂ ਹੀ ਖੁਸ਼ੀ ਦੇ ਲੰਗਰ ਲੱਗਦੇ ਰਹਿਣ ਤੇ ਸੰਗਤਾਂ ਵੱਧ ਚੜ੍ਹ ਕੇ ਸੇਵਾ ਕਰਦੀਆਂ ਰਹਿਣ। ਬਹੁਤ ਚੜ੍ਹਦੀ ਕਲਾ ਦੇ ਨਾਲ ਪਰਿਵਾਰ ਨੇ ਸੇਵਾ ਕਰੀ ਆ, ਸੱਚੇ ਪਾਤਸ਼ਾਹ ਖੁਸ਼ੀਆਂ ਬਖਸ਼ੇ।
ਹੂੰ।